Hello guys, welcome to my new vlog. ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ। ਅੱਜ ਦੁਸਹਿਰਾ ਬੜੀ ਹੀ ਧੂਮਧਾਮ ਨਾਲ ਹੁਸ਼ਿਆਰਪੁਰ ਵਿੱਚ ਮਨਾਇਆ ਗਿਆ। ਹੁਸ਼ਿਆਰਪੁਰ ਦਾ ਦੁਸਹਿਰਾ ਉੱਤਰੀ ਭਾਰਤ ਵਿੱਚ ਦੂਜੇ ਨੰਬਰ ਤੇ ਹੈ। ਕਾਫੀ ਰੌਣਕਾਂ ਲੱਗੀਆਂ ਹੋਈਆਂ ਅੱਜ ਹੁਸ਼ਿਆਰਪੁਰ ਦੇ ਅੰਦਰ ਦੁਸਹਿਰੇ ਦੇ ਮੌਕੇ ਤੇ। ਦੁਸਹਿਰਾ ਹੁਸ਼ਿਆਰਪੁਰ ਦਾ ਵੇਖਣ ਯੋਗ ਹੈ। ਉੱਤਰੀ ਭਾਰਤ ਵਿੱਚ ਦੂਜੇ ਨੰਬਰ ਤੇ ਦੁਸਹਿਰਾ ਆਉਂਦਾ ਹੈ ਹੁਸ਼ਿਆਰਪੁਰ ਦਾ। ਹੁਸ਼ਿਆਰਪੁਰ ਦੇ ਨਿਵਾਸੀਆਂ ਵਿੱਚ, ਹੁਸ਼ਿਆਰਪੁਰ ਦੇ ਲੋਕਾਂ ਵਿੱਚ ਭਾਰੀ ਉਤਸ਼ਾਹ ਦੁਸਹਿਰੇ ਨੂੰ ਲੈ ਕੇ। ਕਾਫੀ ਰੌਣਕਾਂ ਲੱਗੀਆਂ ਜੀ ਹੁਸ਼ਿਆਰਪੁਰ ਦੇ ਅੰਦਰ ਦੁਸਹਿਰੇ ਦੇ ਮੌਕੇ ਤੇ। ਲੋਕਾਂ ਦੀ ਭਾਰੀ ਭੀੜ ਅੱਜ ਵੇਖਣ ਨੂੰ ਮਿਲੀ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਅਲੱਗ-ਅਲੱਗ ਝਾਕੀਆਂ ਵੇਖਣ ਨੂੰ ਮਿਲੀਆਂ ਅੱਜ ਦੁਸਹਿਰੇ ਦੇ ਤਿਉਹਾਰ ਤੇ। ਦੁਸਹਿਰਾ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ। ਲੋਕੀ ਦੂਰੋਂ ਦੂਰੋਂ ਹੁਸ਼ਿਆਰਪੁਰ ਦਾ ਦੁਸਹਿਰਾ ਵੇਖਣ ਵਾਸਤੇ ਆਉਂਦੇ ਹਨ। ਔਰ ਅਲੱਗ-ਅਲੱਗ ਝਾਕੀਆਂ, ਅਲੱਗ-ਅਲੱਗ ਸ਼੍ਰੀ ਹਨੂਮਾਨ ਜੀ ਦੇ ਸਭ ਰੂਪ ਬਾਣੇ ਵੇਖਣ ਨੂੰ ਮਿਲੇ। ਕਾਫੀ ਰਸ਼ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੀਆਂ ਝਲਕਾਂ। ਕਾਫੀ ਰਸ਼ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਇਸ ਵੇਲੇ ਅਸੀਂ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਤੇ ਪਹੁੰਚ ਚੁੱਕੇ ਹਾਂ ਅਤੇ ਕਾਫੀ ਰਸ਼ ਇਸ ਵੇਲੇ, ਲੋਕਾਂ ਦੀ ਭਾਰੀ ਭੀੜ ਵੇਖਣ ਨੂੰ ਮਿਲੀ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਦੁਸਹਿਰੇ ਦੇ ਮੌਕੇ ਤੇ ਲੋਕਾਂ ਦਾ ਭਾਰੀ ਇਕੱਠ ਦੁਸਹਿਰੇ ਦੇ ਤਿਉਹਾਰ ਤੇ। ਬਹੁਤ ਜ਼ਿਆਦਾ ਭੀੜ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ। ਕਾਫੀ ਭੀੜ ਇਸ ਵੇਲੇ, ਲੋਕੀ ਦੂਰੋਂ ਦੂਰੋਂ ਇੱਥੇ ਦੁਸਹਿਰਾ ਵੇਖਣ ਵਾਸਤੇ ਆਉਂਦੇ ਹਨ ਹੁਸ਼ਿਆਰਪੁਰ 'ਚ। ਉੱਤਰੀ ਭਾਰਤ ਦਾ ਨੰਬਰ 2 ਤੇ ਦੁਸਹਿਰਾ ਆਉਂਦਾ ਹੁਸ਼ਿਆਰਪੁਰ ਦਾ। ਲੋਕਾਂ ਵਿੱਚ ਭਾਰੀ ਉਤਸ਼ਾਹ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ। ਕਾਫੀ ਭੀੜ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਜਿੱਧਰ ਵੀ ਨਿਗਾਹ ਜਾਏਗੀ, ਉੱਧਰ ਲੋਕ ਹੀ ਦੇਖਣ ਨੂੰ ਮਿਲਣਗੇ। ਇੰਨੀ ਭੀੜ, ਇੱਥੇ ਲੰਘਣਾ ਮੁਸ਼ਕਲ ਹੈ। ਕਾਫੀ ਭੀੜ ਇਸ ਵੇਲੇ ਦੁਸਹਿਰੇ ਦੇ ਦਿਨ ਦਿਹਾੜੇ ਤੇ, ਕਾਫੀ ਰਸ਼ ਦੁਸਹਿਰੇ ਦੇ ਮੌਕੇ ਤੇ। ਇਸ ਵੇਲੇ ਅਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਪਹੁੰਚ ਚੁੱਕੇ ਹਾਂ। ਇੱਥੇ ਮੇਘਨਾਥ, ਕੁੰਭਕਰਨ ਤੇ ਰਾਵਣ ਦੇ ਪੁਤਲੇ ਵੇਖਣ ਨੂੰ ਮਿਲੇ।
ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੀਆਂ ਰੌਣਕਾਂ ਦੇਖਦੇ ਹੀ ਬਣਦੀਆਂ ਹਨ। ਹੁਸ਼ਿਆਰਪੁਰ 'ਚ ਦੁਸਹਿਰਾ ਬੜੇ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਅਲੱਗ-ਅਲੱਗ ਝਾਕੀਆਂ ਵੀ ਇੱਥੇ ਵੇਖਣ ਨੂੰ ਮਿਲੀਆਂ ਅੱਜ ਹੁਸ਼ਿਆਰਪੁਰ ਦੇ ਵਿੱਚ। ਦੁਸਹਿਰਾ ਗਰਾਊਂਡ ਹੁਸ਼ਿਆਰਪੁਰ, ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਔਰ ਲੋਕਾਂ ਦਾ ਭਾਰੀ ਰਸ਼ ਇੱਥੇ। ਹਨੂਮਾਨ ਜੀ ਦੇ ਬਾਣੇ ਅਲੱਗ-ਅਲੱਗ ਸਰੂਪ ਵੇਖਣ ਨੂੰ ਮਿਲੇ। ਲੋਕਾਂ ਦਾ ਭਾਰੀ ਇਕੱਠ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ।
ਪੂਰਾ ਸਹਿਯੋਗ ਹਮੇਸ਼ਾ ਦਿੰਦੇ ਰਹੇ ਨੇ ਸਾਰੇ।
ਦੁਸਹਿਰਾ ਹੁਸ਼ਿਆਰਪੁਰ ਦੇ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਲੋਕਾਂ ਦਾ ਭਾਰੀ ਇਕੱਠ ਵੇਖਣ ਨੂੰ ਮਿਲਿਆ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ।
ਰਾਮਲੀਲਾ ਕਮੇਟੀ ਦੇ ਪ੍ਰਧਾਨ ਗੋਪੀ ਚੰਦ ਕਪੂਰ ਜੀ ਨੂੰ ਬੇਨਤੀ ਕਰਾਂਗਾ।
ਜਿੱਧਰ ਵੀ ਵੇਖਾਂਗੇ, ਉੱਧਰ ਲੋਕਾਂ ਦੀ ਭੀੜ ਵੇਖਣ ਨੂੰ ਮਿਲਦੀ ਹੈ। ਕਾਫੀ ਰਸ਼ ਇਸ ਵੇਲੇ। ਪੈਰ ਰੱਖਣ ਨੂੰ ਜਗ੍ਹਾ ਵੀ ਨਹੀਂ, ਇੰਨੀ ਭੀੜ ਇੱਥੇ। ਹਰ ਤਰਫ ਰਸ਼ ਹੀ ਰਸ਼ ਹੈ, ਲੋਕਾਂ ਦੀ ਭੀੜ ਹੈ। ਜਿਵੇਂ ਕੁੰਭ ਦਾ ਮੇਲਾ ਹੁੰਦਾ ਹੈ, ਐਵੇਂ ਹੀ ਲੱਗਦਾ ਇੱਥੇ ਜਿਵੇਂ ਕੁੰਭ ਦਾ ਮੇਲਾ ਲੱਗਿਆ ਹੋਇਆ ਹੈ। ਇੰਨਾ ਰਸ਼ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ, ਕਿਉਂਕਿ ਹੁਸ਼ਿਆਰਪੁਰ ਦਾ ਦੁਸਹਿਰਾ ਕਾਫੀ ਮਸ਼ਹੂਰ ਹੈ। ਉੱਤਰੀ ਭਾਰਤ ਵਿੱਚ ਇਹ ਦੂਜੇ ਨੰਬਰ ਤੇ ਆਉਂਦਾ ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਤਿਉਹਾਰ। ਕਾਫੀ ਰਸ਼, ਦੁਸਹਿਰੇ ਦਾ ਮੇਲਾ ਹੁਸ਼ਿਆਰਪੁਰ ਦਾ। ਲੋਕੀ ਦੂਰੋਂ ਦੂਰੋਂ ਦੁਸਹਿਰੇ ਦੇ ਤਿਉਹਾਰ ਨੂੰ ਵੇਖਣ ਵਾਸਤੇ, ਦੁਸਹਿਰੇ ਦੇ ਮੇਲੇ ਨੂੰ ਵੇਖਣ ਵਾਸਤੇ ਆਉਂਦੇ ਹਨ। ਹੁਸ਼ਿਆਰਪੁਰ ਦੇ ਇਲਾਕਾ ਨਿਵਾਸੀਆਂ ਵਿੱਚ ਭਾਰੀ ਉਤਸ਼ਾਹ ਦੁਸਹਿਰੇ ਨੂੰ ਲੈ ਕੇ। ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ। ਕਾਫੀ ਰਸ਼ ਦੁਸਹਿਰੇ ਦੇ ਤਿਉਹਾਰ ਤੇ, ਦੁਸਹਿਰੇ ਦੇ ਮੇਲੇ ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਅੱਜ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੀਆਂ ਰੌਣਕਾਂ। ਜਿੱਧਰ ਵੀ ਵੇਖੋਗੇ, ਉੱਧਰ ਸਾਨੂੰ ਲੋਕਾਂ ਦੀ ਭੀੜ ਵੇਖਣ ਨੂੰ ਮਿਲੇਗੀ। ਕਿਤੇ ਵੀ ਖੜ੍ਹੇ ਹੋਣ ਨੂੰ ਜਗ੍ਹਾ ਨਹੀਂ ਇੱਥੇ, ਇੰਨੀ ਰਸ਼ ਇਸ ਵੇਲੇ। ਕਾਫੀ ਭੀੜ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਉਹ ਅਲੱਗ-ਅਲੱਗ ਸਾਨੂੰ ਝਾਕੀਆਂ ਇੱਥੇ ਵੇਖਣ ਨੂੰ ਮਿਲੀਆਂ ਪ੍ਰਭੂ ਦੀਆਂ, ਅਲੱਗ-ਅਲੱਗ ਝਾਕੀਆਂ ਦੁਸਹਿਰਾ ਗਰਾਊਂਡ 'ਚ ਵੇਖਣ ਨੂੰ ਮਿਲੀਆਂ। ਬਹੁਤ ਸੁੰਦਰ ਸੁੰਦਰ ਝਾਕੀਆਂ। ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੀਆਂ ਰੌਣਕਾਂ।
ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ, ਕਾਫੀ ਰਸ਼ ਮੇਲੇ ਦੇ ਵਿੱਚ। ਉਹ ਅਲੱਗ-ਅਲੱਗ ਝਾਕੀਆਂ ਇੱਥੇ ਵੇਖਣ ਨੂੰ ਮਿਲੀਆਂ ਅੱਜ ਸਾਨੂੰ। ਉੱਤਰੀ ਭਾਰਤ ਦਾ ਦੂਜੇ ਨੰਬਰ ਤੇ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ ਹੁਸ਼ਿਆਰਪੁਰ ਦੇ ਅੰਦਰ। ਲੋਕੀ ਦੂਰੋਂ ਦੂਰੋਂ ਇਸ ਤਿਉਹਾਰ ਦੇ ਵਿੱਚ, ਇਸ ਮੇਲੇ ਨੂੰ ਵੇਖਣ ਵਾਸਤੇ ਆਉਂਦੇ ਹਨ। ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ, ਕਾਫੀ ਰਸ਼ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ, ਲੋਕਾਂ ਦੀ ਕਾਫੀ ਰਸ਼। ਹੁਸ਼ਿਆਰਪੁਰ ਦੇ ਇਲਾਕਾ ਨਿਵਾਸੀਆਂ 'ਚ ਭਾਰੀ ਉਤਸ਼ਾਹ ਦੁਸਹਿਰੇ ਦੇ ਤਿਉਹਾਰ ਨੂੰ ਲੈ ਕੇ। ਦੁਸਹਿਰਾ ਗਰਾਊਂਡ ਦੇ ਵਿੱਚ ਭਾਰੀ ਭੀੜ, ਕਾਫੀ ਰਸ਼ ਇਸ ਵੇਲੇ। ਅਲੱਗ-ਅਲੱਗ ਝਾਕੀਆਂ ਵੇਖਣ ਨੂੰ ਮਿਲੀਆਂ ਅੱਜ। ਹਨੂਮਾਨ ਜੀ ਦੇ ਬਾਣੇ ਨੱਚਦੇ ਹੋਏ। ਭਾਰੀ ਰਸ਼, ਇਲਾਕਾ ਨਿਵਾਸੀ ਹੁਸ਼ਿਆਰਪੁਰ ਦੇ, ਕਾਫੀ ਇੱਥੇ ਭੀੜ ਉਹਨਾਂ ਦੀ। ਅਲੱਗ-ਅਲੱਗ ਝਾਕੀਆਂ ਵੇਖਣ ਨੂੰ ਮਿਲੀਆਂ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ। ਰਾਵਣ ਦੀ ਸੈਨਾ ਨਾਲ ਯੁੱਧ ਹੁੰਦਾ ਹੈ ਇਸ ਵੇਲੇ ਪ੍ਰਭੂ ਰਾਮ ਜੀ ਨਾਲ। ਰਾਵਣ ਅਤੇ ਪ੍ਰਭੂ ਰਾਮ ਜੀ ਨਾਲ ਯੁੱਧ ਹੁੰਦਾ ਹੋਇਆ। ਇਸ ਤੋਂ ਬਾਅਦ ਫਿਰ ਜਿਹੜੇ ਰਾਵਣ, ਕੁੰਭਕਰਨ, ਮੇਘਨਾਥ ਦੇ ਪੁਤਲੇ ਹੈ, ਉਹਨਾਂ ਨੂੰ ਅਗਨੀ ਭੇਂਟ ਕੀਤਾ ਜਾਏਗਾ, ਕੀਤਾ ਜਾਣਾ ਹੁਣ। ਤੇ ਮੇਘਨਾਥ ਨੂੰ ਅਗਨੀ ਭੇਂਟ ਕਰਤਾ ਗਿਆ, ਅੱਗ ਲਗਾ ਦਿੱਤੀ ਗਈ ਇਸ ਵੇਲੇ ਮੇਘਨਾਥ ਨੂੰ। ਦੁਸਹਿਰੇ ਦਾ ਤਿਉਹਾਰ, ਦੁਸਹਿਰੇ ਦਾ ਮੇਲਾ, ਜੋ ਕਿ ਹੁਸ਼ਿਆਰਪੁਰ ਦੇ ਵਿੱਚ ਦੁਸਹਿਰਾ ਗਰਾਊਂਡ ਵਿੱਚ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਸਾਲ। ਉੱਤਰੀ ਭਾਰਤ ਵਿੱਚ ਇਹ ਦੂਜੇ ਨੰਬਰ ਤੇ ਆਉਂਦਾ ਹੈ ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ। ਲੋਕੀ ਦੂਰੋਂ ਦੂਰੋਂ ਇਸ ਤਿਉਹਾਰ ਨੂੰ, ਇਸ ਮੇਲੇ ਨੂੰ, ਦੁਸਹਿਰੇ ਦੇ ਤਿਉਹਾਰ ਨੂੰ ਦੇਖਣ ਵਾਸਤੇ ਆਉਂਦੇ ਹਨ ਹੁਸ਼ਿਆਰਪੁਰ ਦੇ ਵਿੱਚ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਆਪ ਜੀ ਨੂੰ ਨਿਵੇਦਨ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਔਰ ਜੋ ਵੀ ਇਹ ਮੇਰੀ ਵੀਡੀਓ ਵੇਖ ਰਿਹਾ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਲੋਕਾਂ ਨੂੰ ਮਾਲੂਮ ਹੋ ਜਾਏ ਹੁਸ਼ਿਆਰਪੁਰ ਦੇ ਵਿੱਚ ਵੀ ਜੋ ਦੁਸਹਿਰੇ ਦਾ ਤਿਉਹਾਰ ਹੈ, ਮੇਲਾ ਬੜੇ ਹੀ ਧੂਮਧਾਮ ਨਾਲ ਇੱਥੇ ਮਨਾਇਆ ਜਾਂਦਾ ਹੈ। ਤੇ ਕੁੰਭਕਰਨ ਨੂੰ ਵੀ ਅਗਨੀ ਭੇਂਟ ਕਰਤੀ, ਯਾਨੀ ਅੱਗ ਲਗਾ ਦਿੱਤੀ ਗਈ ਹੈ ਪੁਤਲੇ ਨੂੰ।
ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ ਔਰ ਜੈ ਸ਼੍ਰੀ ਰਾਮ ਜੀ ਦੇ ਜੈਕਾਰੇ ਨਾਲ ਗੂੰਜ ਉੱਠਿਆ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ। ਹਰ ਤਰਫ ਜੈ ਸ਼੍ਰੀ ਰਾਮ ਦੇ ਜੈਕਾਰੇ ਲੱਗਦੇ ਹੋਏ, ਕਿਉਂਕਿ ਬੁਰਾਈ ਦੀ ਅੱਛਾਈ ਤੇ ਜਿੱਤ, ਜਿੱਤ ਤੇ ਜਿੱਤ ਅੱਜ। ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ। ਕਾਫੀ ਰਸ਼, ਕਾਫੀ ਰੌਣਕਾਂ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਤੇ ਰਾਵਣ ਨੂੰ ਵੀ ਅਗਨੀ ਭੇਟ ਕਰਤੀ, ਅਗਨ ਲਗਾ ਦਿੱਤੀ ਗਈ। ਬਹੁਤ ਵਧੀਆ ਦ੍ਰਿਸ਼ ਰਾਵਣ ਜੀ ਦਾ। ਜਦੋਂ ਰਾਵਣ ਨੂੰ ਅੱਗ ਲਗਾਈ ਤੇ ਬਹੁਤ ਵਧੀਆ ਦ੍ਰਿਸ਼ ਨਿਕਲਿਆ, ਬਹੁਤ ਵਧੀਆ ਦ੍ਰਿਸ਼ ਵੇਖਣ ਨੂੰ ਮਿਲਿਆ ਹੁਸ਼ਿਆਰਪੁਰ ਦੇ ਵਿੱਚ। ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ। ਲੋਕੀ ਦੂਰੋਂ ਦੂਰੋਂ ਇਸ ਤਿਉਹਾਰ ਨੂੰ, ਇਸ ਮੇਲੇ ਨੂੰ ਵੇਖਣ ਵਾਸਤੇ ਇੱਥੇ ਆਉਂਦੇ ਹਨ। ਰਾਵਣ ਨੂੰ ਵੀ ਇਸ ਵੇਲੇ ਇੱਥੇ ਅੱਗ ਲਗਾ ਕੇ ਅਗਨੀ ਭੇਟ ਕਰ ਦਿੱਤਾ ਗਿਆ। ਦੁਸਹਿਰਾ ਹੁਸ਼ਿਆਰਪੁਰ ਦਾ ਵੇਖਣ ਯੋਗ ਹੁੰਦਾ ਹੈ। ਦੁਸਹਿਰੇ ਦਾ ਮੇਲਾ, ਦੁਸਹਿਰੇ ਦਾ ਤਿਉਹਾਰ ਹੁਸ਼ਿਆਰਪੁਰ ਦਾ। ਲੋਕਾਂ ਦਾ ਭਾਰੀ ਉਤਸ਼ਾਹ, ਭਾਰੀ ਇਕੱਠ ਇਸ ਮੇਲੇ ਵਿੱਚ ਵੇਖਣ ਨੂੰ ਮਿਲਿਆ। ਕਾਫੀ ਰਸ਼ ਇਸ ਵੇਲੇ ਇਸ ਤਿਉਹਾਰ ਦੇ ਵਿੱਚ। ਦੁਸਹਿਰੇ ਦਾ ਮੇਲਾ, ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦਾ ਰੌਣਕਾਂ। ਜਿੱਧਰ ਵੀ ਵੇਖਾਂਗੇ, ਉੱਧਰ ਲੋਕਾਂ ਦੀ ਭੀੜ ਹੀ ਭੀੜ ਹੈ ਇਸ ਵੇਲੇ। ਲੋਕੀ ਆਪਣੇ ਆਪਣੇ ਘਰਾਂ ਨੂੰ ਹੁਣ ਵਾਪਸ ਜਾਂਦੇ ਹੋਏ ਇਸ ਵੇਲੇ। ਕਾਫੀ ਰਸ਼ ਇਸ ਵੇਲੇ ਦੁਸਹਿਰਾ ਗਰਾਊਂਡ ਹੁਸ਼ਿਆਰਪੁਰ ਦੇ ਵਿੱਚ। ਦੁਸਹਿਰੇ ਦਾ ਤਿਉਹਾਰ, ਦੁਸਹਿਰੇ ਦਾ ਮੇਲਾ, ਰੋਸ਼ਨ ਗਰਾਊਂਡ ਹੁਸ਼ਿਆਰਪੁਰ ਦੀਆਂ ਰੌਣਕਾਂ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।